ਪੂਰੀ ਸਿਟੀ ਨੂੰ ਸੀਲ ਕੀਤਾ ਗਿਆ ਔਰ ਸਪੈਸ਼ਲੀ ਆਇਡੈਂਟੀਫਾਈਡ ਪਲੇਸਿਸ ਤੇ ਚੈਕਿੰਗ ਚੱਲ ਰਹੀ ਹੈਗੀ ਆ। ਕੋਈ ਦੋ ਸੌ ਚਾਲੀ ਦੇ ਕਰੀਬ ਮੁਲਾਜ਼ਮ ਡਿਊਟੀ ਤੇ ਹੈਗੇ ਨੇ।
ਲੁਧਿਆਣੇ ਦਾ ਸੀਗਾ, ਖੋ ਖੋਈ ਉਹ ਸਕਾਰਪੀਓ ਸੀਗੀ, ਤਿੰਨ ਚਾਰ ਦਿਨ ਪਹਿਲਾਂ ਖੋਈ ਸੀਗੀ, ਉਹ ਰਿਕਵਰ ਹੋਈ ਹੈ। ਬਾਰਾਂ ਜਗ੍ਹਾ ਨਾਕੇ ਲੱਗੇ ਹੈ ਸਾਡੇ, ਸਿਟੀ ਸਿਟੀ ਨੂੰ ਸੀਲ ਕੀਤਾ ਗਿਆ ਹੈ।
ਮਾੜਾ ਦੱਸ ਦਿਆ ਕਰੋ ਅੱਗੇ ਕੋਈ ਗਲਤੀ ਨਹੀਂ ਕਰਾਈ।
ਅਠਾਰਾਂ ਵੱਖਰੀ ਟੀਮਾਂ ਹੈ, ਬੱਸ ਸਟੈਂਡ ਹੋ ਗਿਆ, ਰੇਲਵੇ ਸਟੇਸ਼ਨ ਹੋ ਗਿਆ ਜਾਂ ਮਾਲਸ ਹੋ ਗਏ ਜਾਂ ਲੇਟ ਨਾਈਟ ਜਿੱਥੇ ਲੋਕ ਜਾਗਦੇ ਰਹਿੰਦੇ, ਉਹਨਾਂ ਦੀ ਚੈਕਿੰਗ ਚੱਲ ਰਹੀ ਹੈ।
ਲੁਧਿਆਣਾ ਰੇਲਵੇ ਸਟੇਸ਼ਨ ਤੇ ਵਿਸ਼ੇਸ਼ ਡੀਜੀਪੀ ਵੱਲੋਂ ਤਲਾਸ਼ੀ ਅਭਿਆਨ ਚਲਾਇਆ ਗਿਆ। ਉਸ ਦੌਰਾਨ ਸਪੈਸ਼ਲ ਡੀਜੀਪੀ ਏਐਸ ਰਾਏ ਨੇ ਦੱਸਿਆ ਕਿ ਉਹਨਾਂ ਦੀ ਡਿਊਟੀ ਲੁਧਿਆਣੇ ਵਿੱਚ ਹੈ, ਇਸ ਲਈ ਪੂਰੇ ਲੁਧਿਆਣੇ ਵਿੱਚ ਥਾਂ ਥਾਂ ਤੇ ਨਾਕੇ ਲਗਾ ਕੇ ਚੈਕਿੰਗ ਅਭਿਆਨ ਚਲਾਇਆ ਗਿਆ। ਉਹਨਾਂ ਨੇ ਕਿਹਾ ਕਿ ਖੁਫੀਆ ਰਿਪੋਰਟਾਂ ਤੋਂ ਬਾਅਦ ਅਸੀਂ ਇਲਾਕੇ ਦੀ ਪਹਿਚਾਣ ਕੀਤੀ ਹੈ ਅਤੇ ਨਾਕੇਬੰਦੀ ਵੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਸ਼ਰਾਰਤੀ ਅਨਸਰਾਂ ਨੂੰ ਇੱਕ ਕੜਾ ਸੰਦੇਸ਼ ਹੈ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਸਤਰਕ ਹੈ, ਹੁਣ ਆਪਣੇ ਮਾੜੇ ਕੰਮਾਂ ਤੋਂ ਬਾਜ਼ ਆ ਜਾਓ। ਉਹਨਾਂ ਕਿਹਾ ਕਿ ਅੱਜ ਦੀ ਚੈਕਿੰਗ ਦੇ ਦੌਰਾਨ ਜੋ ਵੀ ਬਰਾਮਦਗੀ ਹੋਈ ਹੈ ਜਾਂ ਕੋਈ ਗ੍ਰਿਫਤਾਰੀ ਹੋਵੇਗੀ, ਉਸ ਦੀ ਸੂਚਨਾ ਪ੍ਰੈਸ ਨੋਟ ਕਰਕੇ ਦੇ ਦਿੱਤੀ ਜਾਵੇਗੀ।
ਕਮਿਸ਼ਨਰੇਟ ਵਿੱਚ ਮੇਰੀ ਡਿਊਟੀ ਲੱਗੀ ਆ ਔਰ ਇੱਥੇ ਜਿਹੜਾ ਆਪਰੇਸ਼ਨ ਸਤਰਕ ਮਾਨਯੋਗ ਡੀਜੀਪੀ ਸਾਹਿਬ ਨੇ ਸ਼ੁਰੂ ਕੀਤਾ, ਇਹ ਆਲ ਓਵਰ ਦਾ ਸਟੇਟ ਕੀਤਾ ਜਾ ਰਿਹਾ। ਜਿੱਥੋਂ ਕਿ ਲੁਧਿਆਣੇ ਦੀ ਗੱਲ ਕਰੀਏ, ਆਪਣਾ ਬਾਰਾਂ ਨਾਕੇ ਆਪਾਂ ਨੇ ਲਾਏ ਹੈਗੇ ਨੇ ਔਰ ਬਾਰਾਂ ਗਜ਼ਟਿਡ ਆਫੀਸਰ ਹੈਗੇ ਨੇ। ਪੂਰੀ ਸਿਟੀ ਨੂੰ ਸੀਲ ਕੀਤਾ ਗਿਆ ਔਰ ਸਪੈਸ਼ਲੀ ਆਇਡੈਂਟੀਫਾਈਡ ਪਲੇਸਿਸ ਤੇ ਚੈਕਿੰਗ ਚੱਲ ਰਹੀ ਹੈਗੀ ਆ। ਕੋਈ ਦੋ ਸੌ ਚਾਲੀ ਦੇ ਕਰੀਬ ਮੁਲਾਜ਼ਮ ਡਿਊਟੀ ਤੇ ਹੈਗੇ ਨੇ ਔਰ ਮੈਨੂੰ ਉਮੀਦ ਆ ਕਿ ਅੱਜ ਦੇ ਇਸ ਆਪਰੇਸ਼ਨ ਤੋਂ ਬਾਅਦ ਜਿਹੜੇ ਵੀ ਸ਼ਰਾਰਤੀ ਤੰਤਰ ਹੈਗੇ ਨੇ, ਉਹਨਾਂ ਨੂੰ ਇੱਕ ਕਲੀਅਰ ਮੈਸੇਜ ਆਏਗਾ ਕਿ ਪੰਜਾਬ ਪੁਲਿਸ ਪੂਰੀ ਸਤਰਕ ਹੈਗੀ ਆ ਤੇ ਕਿਸੇ ਨੂੰ ਵੀ ਪੰਜਾਬ ਦੇ ਅਮਨ ਤੇ ਕਾਨੂੰਨ ਨਾਲ ਖਿਲਵਾੜ ਕਰਨ ਦਾ ਮੌਕਾ ਨਹੀਂ ਦਿੱਤਾ ਜਾਏਗਾ।
ਸਰ, ਕਿਸੇ ਤਰ੍ਹਾਂ ਦਾ ਕੋਈ ਅਲਰਟ ਵੀ ਜੋ ਪੰਜਾਬ ਦੇ ਵਿੱਚ ਜਾਰੀ ਕੀਤਾ ਗਿਆ ਉਸ ਦੇ ਬਾਰੇ?
ਦੇਖੋ, ਜਿਹੜਾ ਇੱਥੇ ਆਣਾ ਹੈਗਾ, ਸਾਰੇ ਸੀਨੀਅਰ ਆਫੀਸਰਸ ਦਾ ਫੀਲਡ ਚ ਆਣਾ, ਉਹ ਇਹ ਇਸੇ ਅਲਰਟ ਦਾ ਹੀ ਹਿੱਸਾ ਹੈਗਾ ਕਿ ਸਾਰੇ ਸੀਨੀਅਰ ਆਫੀਸਰ ਚੰਡੀਗੜ੍ਹ ਤੋਂ ਬਾਹਰ ਨਿਕਲ ਕੇ ਫੀਲਡ ਚ ਆਏ ਨੇ ਔਰ ਜਗ੍ਹਾ ਜਗ੍ਹਾ ਤੇ ਇਹ ਚੈਕਿੰਗ ਸੁਪਰਵਾਈਜ਼ ਕਰ ਰਹੇ ਨੇ।
ਸਰ, ਖੁਫੀਆ ਏਜੰਸੀਆਂ ਤੋਂ ਕੋਈ ਜਾਣਕਾਰੀਆਂ ਕੁਛ ਇਸ ਤਰ੍ਹਾਂ ਦੀਆਂ ਕੁਛ?
ਨਹੀਂ, ਬਿਲਕੁਲ, ਉਹ ਜਿਹੜੀਆਂ ਜਾਣਕਾਰੀਆਂ ਹੁੰਦੀਆਂ ਨੇ, ਉਹਨਾਂ ਦੇ ਸਦਕਾ ਹੀ ਇਹੋ ਜਿਹੇ ਇਵੈਂਟ ਆਰਗੇਨਾਈਜ਼ ਕੀਤੇ ਜਾਂਦੇ ਨੇ, ਇਹੋ ਜਿਹੇ ਆਪਰੇਸ਼ਨ ਆਰਗੇਨਾਈਜ਼ ਕੀਤੇ ਜਾਂਦੇ।
ਸਰ, ਐਜ਼ ਆਫ ਨਾਓ ਕੋਈ ਰਿਕਵਰੀ?
ਹਜੇ ਕੋਈ ਨਹੀਂ। ਦੇਖੋ, ਹਜੇ ਤਾਂ ਆਪਾਂ ਆਪਰੇਸ਼ਨ ਇਹ ਸ਼ੁਰੂ ਕਰਨ ਜਾ ਰਹੇ ਹਾਂਗੇ ਔਰ ਜਿਹੜੀ ਵੀ ਇਸ ਆਪਰੇਸ਼ਨ ਦੀ ਸਕਸੈਸ ਹੋਊਗੀ, ਉਹਦੇ ਬਾਰੇ ਕਮਿਸ਼ਨਰ ਲੁਧਿਆਣਾ ਪੁਲਿਸ ਤੁਹਾਡੇ ਨਾਲ ਇੱਕ ਪ੍ਰੈਸ ਨੋਟ ਦੇ ਰਾਹੀਂ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰ ਲੈਣਗੇ।
ਸਰ, ਇਹ ਵਨ ਡੇ ਡਰਾਈਵ ਹੈ ਔਰ ਇਹ ਵੀਹ
ਸਰ, ਪੰਜਾਬ ਦੇ ਵਿੱਚ ਕਿੰਨੇ ਨਾਕੇ ਲਾਏ ਗਏ ਹੈ? ਇਹ ਪੰਜਾਬ ਦੇ ਵਿੱਚ ਕਿੰਨੇ ਨਾਕੇ ਲਾਏ ਗਏ?
ਹਾਂਜੀ। ਨਹੀਂ, ਪੰਜਾਬ ਦੇ ਵਿੱਚ ਨਹੀਂ, ਮੇਰੀ ਜਿਹੜੀ ਡਿਊਟੀ ਆ ਆਪਣਾ ਕਮਿਸ਼ਨਰੇਟ ਲੁਧਿਆਣਾ ਦੇ ਵਿੱਚ ਹੈਗੀ ਆ ਤੇ ਆਪਾਂ ਕਮਿਸ਼ਨਰੇਟ ਲੁਧਿਆਣਾ ਦੀ ਉਹ ਗੱਲ ਕਰ ਸਕਦੇ ਹਾਂ।
ਤੇ ਜੀ ਸਰ, ਲੁਧਿਆਣਾ ਦੇ ਵਿੱਚ ਜਿੰਨੇ ਬਾਰਾਂ ਤੁਸੀਂ ਨਾਕੇ ਕਹਿ ਰਹੇ ਹੋ, ਤੇ ਕਿਹੜੇ ਕਿਹੜੇ ਸਪੌਟਸ ਤੇ ਨੇ ਇਹ ਜਿਹੜੇ ਨਾਕੇ?
ਇਹ ਜਿਹੜੇ ਸਪੌਟ ਦੇ ਉੱਤੇ ਇਹ ਇੰਟੈਲੀਜੈਂਸ ਦੇ ਇਨਫੋਰਮੇਸ਼ਨ ਤੋਂ ਬਾਅਦ ਔਰ ਉਸ ਸਪੌਟ ਨੂੰ ਦੇਖਦੇ ਹੋਏ ਕਿ ਉਹਦੇ ਤੇ ਆਪਾਂ ਕਿੰਨਾ ਏਰੀਆ ਕਵਰ ਕਰਦੇ ਹਾਂ, ਉਹ ਸਾਰੇ ਆਇਡੈਂਟੀਫਾਈ ਕੀਤੇ ਜਾਂਦੇ ਨੇ। ਇਹ ਸੀਕ੍ਰੇਟ ਇਨਫੋਰਮੇਸ਼ਨ ਦੇ ਉੱਤੇ ਬੇਸਿਸ ਦੇ ਉੱਤੇ ਵੀ ਇੱਥੇ ਚੋਕ ਪੁਆਇੰਟ ਬਣਦਾ, ਇੱਥੇ ਚੋਕ ਪੁਆਇੰਟ ਬਣਦਾ, ਉਹਦੇ ਹਿਸਾਬ ਨਾਲ ਨਾਕੇ ਲਾਏ ਜਾਂਦੇ ਹੈ।
And it is a one day drive or it will continue for?
ਨਹੀਂ, ਇਹ ਸਪੈਸ਼ਲ ਅੱਜ ਰਾਤ ਲਈ ਡਰਾਈਵ ਹੈਗਾ।
ਲੁਧਿਆਣੇ ਦਾ ਸੀਗਾ, ਖੋ ਖੋਈ ਉਹ ਸਕਾਰਪੀਓ ਸੀਗੀ, ਤਿੰਨ ਚਾਰ ਦਿਨ ਪਹਿਲਾਂ ਖੋਈ ਸੀਗੀ, ਉਹ ਰਿਕਵਰ ਹੋਈ ਹੈ। ਡਿਟੇਲ ਜਿਹੜੀ ਹੈ ਉਹ ਸਵੇਰੇ ਤੁਹਾਨੂੰ ਦੇ ਦੇ ਦਿੱਤੀ ਜਾਊਗੀ।
ਕਿੰਨੇ ਕੁ ਬੰਦੇ ਸੀ ਸਰ ਗੱਡੀ ਦੇ ਵਿੱਚ?
ਦੋ ਬੰਦੇ ਸੀਗੇ ਜੀ। ਇਹ ਥਾਣਾ ਵਿੱਚ ਸਵੇਰੇ ਪ੍ਰੈਸ ਨੋਟ ਚ ਆ ਜਾਏਗਾ।
You won't very now.
Scorpio ਸੀਗੀ।
Special branch, special branch.
ਤਿੰਨ ਚਾਰ ਦਿਨ ਪਹਿਲਾਂ ਖੋਈ ਗਈ ਸੀਗੀ, ਅੱਜ ਬਰਾਮਦ ਹੋਈ ਹੈ। ਬਾਰਾਂ ਜਗ੍ਹਾ ਨਾਕੇ ਲੱਗੇ ਹੈ ਸਾਡੇ, ਸਿਟੀ ਸਿਟੀ ਨੂੰ ਸੀਲ ਕੀਤਾ ਗਿਆ ਹੈ।
ਮਾੜਾ ਦੱਸ ਦਿਆ ਕਰੋ, ਉਹਦੇ ਕੋਈ ਹੁੰਦੀ ਨਾ, ਦੱਸ ਨਹੀਂ ਜਾਣੀ ਕਰਾਈ।
ਅਠਾਰਾਂ ਵੱਖਰੀ ਟੀਮਾਂ ਹੈ ਜਿਹੜੀ ਹਾਈ ਫੁੱਟਫਾਲ ਏਰੀਆਜ਼ ਜਿਹੜੇ ਹੈ, ਬੱਸ ਸਟੈਂਡ ਹੋ ਗਿਆ, ਰੇਲਵੇ ਸਟੇਸ਼ਨ ਹੋ ਗਿਆ ਜਾਂ ਮਾਲਸ ਹੋ ਗਏ ਜਾਂ ਲੇਟ ਨਾਈਟ ਜਿੱਥੇ ਲੋਕ ਜਾਗਦੇ ਰਹਿੰਦੇ, ਉਹਨਾਂ ਦੀ ਚੈਕਿੰਗ ਚੱਲ ਰਹੀ ਹੈ।
ਹਾਂਜੀ। ਹੋਰ ਵੀ ਫੜੀ ਕੋਈ? ਕਰ ਦੋ
ਨਾਕਾ ਇੱਕ ਕੱਲ ਤੁਹਾਨੂੰ ਡਿਟੇਲ ਦੇ ਦਾਂ।
ਉਹ ਪਿੱਛੇ ਬੜੇ ਹੋਲੇ ਬੜਾ ਫੜ ਫੜਦੇ ਆ ਬਾਈ, ਦੱਸਿਆ ਕਰੋ ਮਾੜਾ ਜਿਹਾ। ਹੈਂ? ਸਕਾਰਪੀਓ ਫੜੀ ਭਾਜੀ।
ਨਹੀਂ, ਕੋਈ ਹਥਿਆਰ ਨਹੀਂ ਹੈ ਜੀ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।